ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੀ ਸਭ ਤੋਂ ਹੌਟ ਸੀਟ, ਜਿਸ ਉੱਤੇ ਪੰਜਾਬ ਦੀਆਂ ਅੱਖਾਂ ਲੱਗੀਆਂ ਹੋਈਆਂ ਸੀ, ਜਿੱਥੇ ਅੱਡੀ ਚੋਟੀ ਦੇ ਆਮ ਆਦਮੀ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਅਤੇ ਕਾਂਗਰਸ ਦੇ ਅੰਨ੍ਹੇਵਾਹ ਜ਼ੋਰ ਲੱਗੇ, ਕਿਉਂਕਿ ਤਿੰਨੇ ਹੀ ਚੋਣ ਮੈਦਾਨ ਦੇ ਵਿੱਚ ਦਿੱਗਜ ਮਹਾਰਥੀ ਉਤਾਰੇ ਗਏ। ਸਾਰੇ ਹੀ ਐਕਸਪੀਰੀਅੰਸ ਉਮੀਦਵਾਰ ਸੀ, ਚਾਹੇ ਉਹ ਆਮ ਆਦਮੀ ਪਾਰਟੀ ਵੱਲੋਂ, ਚਾਹੇ ਕਾਂਗਰਸ ਪਾਰਟੀ ਵੱਲੋਂ, ਚਾਹੇ ਭਾਰਤੀ ਜਨਤਾ ਪਾਰਟੀ ਵੱਲੋਂ। ਲੇਕਿਨ ਇੱਧਰ ਜਿੱਤ ਦਾ ਝੰਡਾ ਬੁਲੰਦ ਕਰ ਦਿੱਤਾ ਹੈ, ਫਤਿਹ ਕਰ ਲਈ ਹੈ ਜਿੱਤ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਅਹਿਮ ਖਬਰ ਦੇ ਵਿੱਚ ਦੱਸਣ ਜਾ ਰਹੇ ਹਾਂ ਕਿ Dimpy Dhillon 12,000 ਤੋਂ ਪਲੱਸ ਵੱਡੇ ਵੋਟਾਂ ਦੇ ਫਰਕ ਦੇ ਨਾਲ ਜਿੱਤ ਚੁੱਕੇ ਨੇ Amrita Warring ਦੇ ਕੋਲੋਂ। Amrita Warring 12,000 ਤੋਂ ਵੱਧ ਵੋਟਾਂ ਦੇ ਨਾਲ ਹਾਰ ਗਈ। It means ਕਿ ਬਦਲਾ ਲੈ ਲਿਆ ਗਿਆ ਹੈ Dimpy Dhillon ਦੇ ਦੁਆਰਾ, ਕਿਉਂਕਿ ਰਾਜਾ ਵੜਿੰਗ ਨੇ ਚੋਣ ਮੈਦਾਨ ਦੇ ਵਿੱਚ ਪਛਾੜਿਆ ਸੀ 1200 ਵੋਟਾਂ ਦੇ ਥੋੜੇ ਜਿਹੇ ਫਰਕ ਦੇ ਨਾਲ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। 2017 ਦੇ ਵਿੱਚ ਵੀ Dimpy Dhillon ਹਾਰੇ, 2012 ਦੇ 2022 ਦੇ ਵਿੱਚ ਵੀ Dimpy Dhillon ਹਾਰੇ ਵਿਧਾਨ ਸਭਾ ਦੀਆਂ ਚੋਣਾਂ, ਜਦੋਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੀਆਂ। ਲੇਕਿਨ ਜਿਵੇਂ ਹੀ ਆਮ ਆਦਮੀ ਪਾਰਟੀ ਵਿੱਚ ਗਏ, ਸੂਤਰ ਦੱਸਦੇ ਨੇ ਕਿ ਹਮਦਰਦੀ ਦੇ ਨਾਮ ਉੱਤੇ Dimpy Dhillon ਨੂੰ ਵੋਟਾਂ ਪਾਈਆਂ ਗਈਆਂ। ਲੇਕਿਨ ਜੇਕਰ ਕਿਸੇ ਲੱਗੇ ਰਹੀਏ ਚੰਗੇ ਕੰਮ ਵਾਸਤੇ, ਸਫਲਤਾ ਜਿਹੜੀ ਹੈ ਉਹ ਪੈਰ ਚੁੰਮਦੀ ਹੈ। ਪੈਰ ਚੁੰਮ ਲਏ ਗਏ ਨੇ ਸਫਲਤਾ ਦੇ, ਜਿੱਤ ਨੇ Dimpy Dhillon ਵੱਲ ਜਿੱਤ ਜਿਹੜੀ ਹੈ ਵੱਧ ਗਈ ਹੈ। Dimpy Dhillon ਦੇ ਗਲ ਦੇ ਵਿੱਚ ਜਿੱਤ ਦੇ ਹਾਰ ਪੈ ਗਏ ਨੇ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ Dimpy Dhillon, ਕਿਉਂਕਿ ਅਸੀਂ ਤੁਹਾਨੂੰ ਕੱਲ੍ਹ ਹੀ ਦੱਸਿਆ ਸੀ ਕਿ ਇੱਕ 1 ਕੁਆਂਟਲ ਜਿਹੜੇ ਗੁਲਾਬ ਦੇ ਫੁੱਲਾਂ ਦੀ ਵਰਖਾ Dimpy Dhillon ਉੱਤੇ ਕੀਤੀ ਜਾਵੇਗੀ, ਕਿਉਂਕਿ Dimpy Dhillon ਦੇ ਜਿਹੜੇ ਸਮਰਥਕ ਸੀ, ਜਿਹੜੇ ਵੋਟਰ ਸੀ, ਉਹਨਾਂ ਦੇ ਹੌਸਲੇ ਬੁਲੰਦ ਸੀ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, 12,000 ਤੋਂ ਵੱਧ ਵੱਡੇ ਫਰਕ ਦੇ ਨਾਲ ਜਿੱਤ ਗਏ ਨੇ, ਪਛਾੜਤਾ ਹੈ Amrita Warring ਨੂੰ। Amrita Warring ਨੂੰ ਮੂੰਹ ਦੀ ਖਾਣੀ ਪਈ, ਚੋਣ ਮੈਦਾਨ ਦੇ ਵਿੱਚ ਢਹਿ ਢੇਰੀ ਹੋ ਗਿਆ Amrita Warring ਅਤੇ ਰਾਜਾ ਦੇ ਹੌਸਲੇ। ਇੱਕ ਪਾਸੇ ਰਾਜਾ ਵੜਿੰਗ ਸੀ, ਦੂਸਰੇ ਪਾਸੇ Amrita Warring ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ। ਲੇਕਿਨ ਇਧਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆਈ ਹੈ, Dimpy Dhillon ਦਹਾੜਾਂ ਬੜ੍ਹਕਾਂ ਮਾਰਦੇ ਨਜ਼ਰ ਆ ਰਹੇ ਨੇ। Dimpy Dhillon ਦੇ ਸਮਰਥਕ ਯਾਨੀ ਕਿ ਆਮ ਆਦਮੀ ਪਾਰਟੀ ਵੱਲੋਂ ਜਿੱਤ ਪੱਕੀ ਕਰ ਲਈ ਹੈ Dimpy Dhillon ਨੇ। Dimpy Dhillon 12,000 ਦੇ ਵੱਡੇ ਫਰਕ ਦੇ ਨਾਲ ਜੇਤੂ ਹੋ ਗਏ ਨੇ। Amrita Warring ਤੀਸਰੇ ਨੰਬਰ ਤੇ ਰਹੇ ਨੇ ਜਿਹੜੇ ਮਨਪ੍ਰੀਤ ਬਾਦਲ। ਮਨਪ੍ਰੀਤ ਬਾਦਲ ਨੂੰ I think 5000 plus ਵੋਟਾਂ ਪਈਆਂ ਨੇ। ਬਦਲ ਸੋਚਿਆ ਸੀ ਕਿ ਹਮਦਰਦੀ ਦੇ ਨਾਮ ਤੇ ਲੋਕ ਮੈਨੂੰ ਵੋਟਾਂ ਪਾਣਗੇ, ਲੇਕਿਨ ਪਾਸਾ ਪਲਟ ਦਿੱਤਾ ਹੈ ਗਿੱਦੜਬਾਹਾ ਵਾਲੇ ਗਿੱਦੜਬਾਹਾ ਨੇ Dimpy Dhillon ਨੂੰ ਜਿਤਾ ਦਿੱਤਾ ਹੈ।